ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇੱਕ ਉਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ। ਇਸ ਸਮੇਂ ਅਸੀਂ ਲੇਕ ਤੇ ਮੌਜੂਦ ਹਾਂ, ਜਿੱਥੇ ਕਿ ਪਾਣੀ ਦਾ ਲੈਵਲ ਇਸ ਪੱਧਰ ਤੱਕ ਵੱਧ ਚੁੱਕਿਆ ਹੈ, ਜਿੱਥੇ ਕਿ ਖਤਰੇ ਦਾ ਨਿਸ਼ਾਨ ਹੈਗਾ ਉਸ ਨੂੰ ਲਗਭਗ ਜਿਹੜਾ ਕਿ ਟੱਚ ਕਰ ਚੁੱਕਿਆ। ਤਾਂ ਜਿਹੜਾ ਹੁਣ ਜਿਹੜੀ ਸੰਭਾਵਨਾ ਇਹ ਹੈਗੀ, ਜੇਕਰ ਇਸੇ ਤਰੀਕੇ ਦੇ ਨਾਲ ਪਹਾੜਾਂ ਤੇ ਬਾਰਿਸ਼ ਹੁੰਦੀ ਰਹੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਖਤਰਾ ਹੈਗਾ ਉਹ ਜ਼ਰੂਰ ਪੰਜਾਬ ਤੇ ਮੰਡਰਾ ਸਕਦਾ ਹੈ, ਕਿਉਂਕਿ ਲਗਾਤਾਰ ਜਿਹੜੀ ਬਾਰਿਸ਼ ਹੈ ਉਸ ਦੇ ਨਾਲ ਜਿਹੜਾ ਬੱਦਲ ਜਿਹੜੇ ਫਟ ਰਹੇ ਨੇ, ਤਾਂ ਉਸ ਦੇ ਨਾਲ ਜਿਹੜਾ ਜ਼ਮੀਨੀ ਸਤਲ ਹੈਗਾ ਉੱਥੇ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਹੈ। ਤਾਂ ਇਸ ਸਮੇਂ ਲੇਕ ਦੀ ਉਹ ਤਸਵੀਰ ਜਿਹੜੀ ਕੁਝ ਦਿਨ ਪਹਿਲਾਂ ਤੁਹਾਨੂੰ ਦਿਖਾਈ ਸੀ, ਜਿੱਥੇ ਜ਼ਮੀਨ ਵਿੱਚ ਤਰੇੜਾਂ ਪਈਆਂ ਹੋਈਆਂ ਸੀ, ਪਰ ਅੱਜ ਤੁਸੀਂ ਦੂਰ ਦੂਰ ਤੱਕ ਜਿੱਥੇ ਤੁਹਾਡੀ ਨਜ਼ਰ ਜਾਏਗੀ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ। ਤੇ ਇਸ ਇੱਕ ਨਜ਼ਰ ਤੁਹਾਨੂੰ ਜਿਹੜਾ ਪੈਰਾਮੀਟਰ ਹੈਗਾ ਜਿਹੜਾ ਇਹ ਦਰਸਾਉਂਦਾ ਹੈ ਕਿ ਕਿੰਨਾ ਲੈਵਲ ਇਸ ਸਮੇਂ ਪਾਣੀ ਦਾ ਹੋ ਚੁੱਕਿਆ ਹੈ, ਕਿ ਕਿੰਨੀ ਜਿਹੜੀ ਕਪੈਸਿਟੀ ਹੈਗੀ ਹੈ ਜਦੋਂ ਇਸ ਨੂੰ ਪਾਣੀ ਅੱਗੇ ਛੱਡਣਾ ਪੈ ਜਾਂਦਾ, ਕਿਉਂਕਿ ਕੁਝ ਦਿਨ ਪਹਿਲਾਂ ਵੀ ਪਾਣੀ ਛੱਡਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਲਿਖਿਆ ਹੋਇਆ ਗਿਆਰਾਂ ਸੌ ਤਰੇਹਠ, ਜਿਹੜਾ ਕਿ ਉਸ ਤੋਂ ਪਹਿਲਾਂ ਜਿਹੜਾ ਰੈੱਡ ਅਲਰਟ ਹੈਗਾ ਉਸ ਨੂੰ ਬਿਲਕੁਲ ਪਾਣੀ ਜਿਹੜਾ ਕਿ ਇਹ ਟੱਚ ਕਰਨ ਦੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕਿ ਕਿਨਾਰੇ ਤੇ ਹੀ ਹੈ। ਤਾਂ ਕੁਝ ਦਿਨਾਂ ਦੇ ਵਿੱਚ ਜੇਕਰ ਇਸੇ ਤਰ੍ਹਾਂ ਹਾਲੇ ਵੀ ਅਸੀਂ ਗੱਲ ਕਰੀਏ ਤਾਂ ਬਾਰਿਸ਼ ਬਰਕਰਾਰ ਹੈਗੀ ਆ, ਤਾਂ ਜਿਹੜਾ ਪਾਣੀ ਹੈ ਇਹਨੂੰ ਛੱਡਣਾ ਕਿਸੇ ਵੀ ਸਮੇਂ ਜਿਹੜਾ ਕਿ ਦੂਸਰੇ ਪਾਸੇ ਪੈ ਸਕਦਾ। ਤਾਂ ਜਿਸ ਦਾ ਪ੍ਰਭਾਵ ਜਦੋਂ ਪਾਣੀ ਛੱਡਿਆ ਜਾਂਦਾ ਤਾਂ ਜਿਸ ਦਾ ਪ੍ਰਭਾਵ ਜ਼ਰੂਰ ਜਿਹੜਾ ਕਿ chandigarh ਦੇ ਨਾਲ ਲੱਗਦੇ ਪਿੰਡ ਨੇ, ਜਿਹੜੀਆਂ ਇਹ ਨਹਿਰਾਂ ਜਾਂ ਜਿਹੜੀਆਂ ਕੱਸੀਆਂ ਹੈਗੀਆਂ ਨੇ, ਉੱਥੇ ਫਿਰ ਪਾਣੀ ਦਾ ਉਫਾਲ ਇਸ ਤਰੀਕੇ ਦੇ ਨਾਲ ਵੱਧਦਾ ਕਿ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਫਿਰ ਉਹ ਪਾਣੀ ਦੇ ਝੁਕਾਅ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਜਿਹੜਾ ਡਰ ਹੈ, ਜੇਕਰ ਇਸ ਤਰੀਕੇ ਦੇ ਨਾਲ ਬਾਰਿਸ਼ ਲਗਾਤਾਰ ਹੁੰਦੀ ਰਹੇਗੀ ਤਾਂ ਇਸ ਦਾ ਪ੍ਰਭਾਵ ਜ਼ਰੂਰ ਪੰਜਾਬ ਦੇ ਵਿੱਚ, ਜਾਂ ਅਸੀਂ ਪੰਜਾਬ ਦੇ ਜਿਹੜੇ ਜਿੱਥੇ ਜਿੱਥੇ ਅਗਰ ਡੈਮ ਦੀ ਗੱਲ ਕਰੀਏ, ਡੈਮ ਦੇ ਵਿੱਚ ਵੀ ਪਾਣੀ ਦਾ ਲੈਵਲ ਬਹੁਤ ਵੱਧ ਚੁੱਕਿਆ ਹੈ। ਤਾਂ ਇੱਕ ਤਸਵੀਰ ਦੂਸਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਜਦੋਂ ਪਾਣੀ ਵੱਧਦਾ ਤਾਂ ਜਿਹੜੇ ਉਹ gate ਹੈਗੇ ਨੇ ਉਹ ਜਦੋਂ ਚੱਕੇ ਜਾਂਦੇ ਨੇ ਤਾਂ ਉਹ ਵੀ ਇੱਕ ਲੈਵਲ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ। ਤਾਂ ਸੇਮ ਜਿਹੜਾ ਕਿ ਇਸ ਸਾਈਡ ਵੀ ਉਹੀ ਜਿਹੜਾ ਰੈੱਡ ਅਲਰਟ ਹੈਗਾ ਜਾਂ ਰੈੱਡ ਸਾਈਨ ਹੈਗਾ ਦਿੱਤਾ ਹੋਇਆ, ਜਿਹੜਾ ਕਿ ਲਗਭਗ ਜਿਹੜਾ ਕਿ ਇਸ ਸਮੇਂ ਉਸ ਨੂੰ ਟੱਚ ਕਰਨ ਦੇ ਕਿਨਾਰੇ ਤੇ ਆ। ਤਾਂ ਜਦੋਂ ਇਹ gate ਛੱਡੇ ਜਾਣਗੇ ਤਾਂ ਫਿਰ ਇਹ ਜਿਹੜੇ ਜ਼ਮੀਨੀ ਸਤਲ ਹੈਗਾ ਉੱਥੇ ਪਾਣੀ ਇੰਨੀ ਜ਼ਿਆਦਾ ਸਪੀਡ 'ਚ ਜਾਏਗਾ ਤਾਂ ਜਿਸ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਗਾ ਸਕਦੇ ਹੋ। ਤਾਂ ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਜਿੱਥੇ ਮੌਸਮ ਦੇ ਵਿੱਚ ਜ਼ਰੂਰ ਤਬਦੀਲੀ ਆਈ ਹੈ, ਮੌਸਮ ਲੋਕਾਂ ਵਾਸਤੇ ਸੁਹਾਣਾ ਹੋਇਆ, ਤਾਂ ਉੱਥੇ ਹੁਣ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਬਾਰਡਰ ਏਰੀਆ ਜਿੱਥੇ ਜਿਹੜੇ ਸਤਲੁਜ ਦੀ ਦਰਿਆ ਦੀ ਗੱਲ ਕਰੀਏ, ਡੈਮ ਦੀ ਗੱਲ ਕਰੀਏ, ਜਿਹੜੇ ਡੈਮ ਦੇ ਨਾਲ ਲੱਗਦੇ ਏਰੀਏ ਹੈਗੇ ਨੇ, ਉਹਨਾਂ ਨੂੰ ਜ਼ਰੂਰ ਹੁਣ ਜਿਹੜਾ ਡਰ ਹੈਗਾ ਉਹ ਸਤਾਉਣ ਲੱਗ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਪਿਛਲੇ ਸਮੇਂ ਜਦੋਂ ਹੜ੍ਹ ਆਏ ਸੀ ਕੀ ਜਿਹੜੇ ਹਾਲਾਤ ਬਣੇ ਸੀ, ਜਦੋਂ ਨਹਿਰਾਂ ਕੱਸੀਆਂ ਟੁੱਟੀਆਂ ਤਾਂ ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੇ ਘਰ ਰੁੜ ਗਏ, ਤਾਂ ਉਸ ਤਰ੍ਹਾਂ ਦੀ ਹਾਲਾਤ ਅਸੀਂ ਤਾਂ ਕਹਿੰਦੇ ਹਾਂ ਨਾ ਬਣਨ, ਪਰ ਜਿਹੜੀ ਕੁਦਰਤ ਹੈਗੀ ਹੈ ਇਸ ਨੂੰ ਅਸੀਂ ਨਹੀਂ ਰੋਕ ਸਕਦੇ। ਲਗਾਤਾਰ ਕੱਲ੍ਹ ਦੀ ਅਸੀਂ ਗੱਲ ਕਰੀਏ ਤਾਂ chandigarh ਦੀ ਗੱਲ ਕਰੀਏ, ਮੋਹਾਲੀ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ। ਤਾਂ ਦੂਸਰੇ ਪਾਸੇ ਲੇਕ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕੁਝ ਲੋਕ ਘੁੰਮਣ ਜ਼ਰੂਰ ਆਏ ਨੇ, ਪਰ ਇਸ ਸਮੇਂ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਬਾਰਿਸ਼ ਦੇ ਵਿੱਚ ਜੋ ਮਾਹੌਲ ਹੈਗਾ ਉਹ ਜ਼ਰੂਰ ਇੱਕ ਠੰਡਕ ਭਰਿਆ ਮਾਹੌਲ ਹੈਗਾ, ਪਰ ਜਿਹੜਾ ਪਾਣੀ ਦਾ ਲੈਵਲ ਹੈ ਉਸ ਦਾ ਸਤਰ ਬਹੁਤ ਜ਼ਿਆਦਾ ਵੱਧ ਚੁੱਕਿਆ। ਤਾਂ ਦੂਸਰੇ ਪਾਸੇ ਲੇਕ ਦੀ ਵੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਸੋ ਇਸ ਸਮੇਂ ਅਸੀਂ ਲੇਕ ਦੇ ਉਸ ਸਾਈਡ ਮੌਜੂਦ ਹਾਂ ਜਿੱਥੇ ਲੋਕ ਸੈਰ ਕਰਨ ਲਈ ਆਉਂਦੇ ਨੇ। ਤਾਂ ਦੂਰ ਦੂਰ ਤੱਕ ਜਿਹੜਾ ਪਾਣੀ ਤਾਂ ਚਲੋ ਇੱਥੇ ਦਿਖਾਈ ਦੇਗਾ, ਪਰ ਜਿਹੜੀ ਮਸ਼ੀਨਰੀ ਹੈਗੀ ਹੈ ਉਹ ਜ਼ਰੂਰ ਐਕਟਿਵ ਹੋ ਚੁੱਕੀ ਹੈ ਕਿ ਜਿਹੜੀ ਇੱਕ ਪਾਣੀ ਦੀ ਸਮਰੱਥਾ ਹੁੰਦੀ ਹੈ ਜਦੋਂ ਇੱਥੇ ਆ ਪੂਰੀ ਜਿਹੜੀ ਕਲਾਲੀ ਜਿਸ ਨੂੰ ਅਸੀਂ ਕਹਿ ਦਿੰਦੇ ਹਾਂ, ਜਿਹੜੀ ਅੰਦਰ ਭਰੀ ਹੋਈ ਸੀ ਬਹੁਤ ਜ਼ਿਆਦਾ, ਜਿਸ ਨੇ ਇਹ ਜਗ੍ਹਾ ਨੂੰ ਘੇਰਿਆ ਹੋਇਆ ਸੀ, ਸਫਾਈ ਕੀਤੀ ਜਾ ਰਹੀ ਹੈ ਤਾਂ ਜੋ ਜੇਕਰ ਉੱਪਰੋਂ ਪਾਣੀ ਆਉਂਦਾ ਤਾਂ ਪਾਣੀ ਜਿਹੜੀ ਇੱਕ ਕਪੈਸਿਟੀ ਹੈ ਉਹ ਜ਼ਰੂਰ ਕਲੀਅਰ ਕੀਤੀ ਜਾ ਸਕੇ, ਕਿਉਂਕਿ ਹੁਣ ਜਿਹੜਾ ਕਿ ਅਸੀਂ ਦੇਖ ਸਕਦੇ ਹਾਂ ਇੱਥੇ ਪਹਿਲਾਂ ਜਿਹੜੀ ਇਹ ਹਰਿਆਵਲ ਹੀ ਹਰਿਆਵਲ ਸੀ ਉਸ ਨੂੰ ਹਟਾ ਦਿੱਤਾ ਗਿਆ ਤੇ ਹੁਣ ਜਿਹੜਾ ਦੂਰ ਦੂਰ ਤੱਕ ਜਿਹੜੀ ਤੁਹਾਨੂੰ ਪਾਣੀ ਜ਼ਰੂਰ ਦਿਖਾਈ ਦੇ ਰਿਹਾ। ਤੇ ਅਗਰ ਇਸ ਤਰੀਕੇ ਦੇ ਨਾਲ ਅਗਰ ਬਾਰਿਸ਼ ਹੁੰਦੀ ਰਹੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੇਕ ਦਾ ਜਿਹੜਾ ਲੈਵਲ ਹੈਗਾ ਉਹ ਤਾਂ ਵਧੇਗਾ ਵਧੇਗਾ, ਤੇ ਪੰਜਾਬ ਨੂੰ ਜਾਂ ਅਸੀਂ ਜਿਹੜੇ ਜ਼ਮੀਨੀ ਸਤਰ ਹੈਗੇ ਨੇ, ਜਦੋਂ ਹਿਮਾਚਲ ਜਾਂ ਪਹਾੜਾਂ ਤੇ ਬਾਰਿਸ਼ ਹੋਏਗੀ ਤਾਂ ਉਸ ਦਾ ਜਿਹੜਾ ਵੱਡਾ ਅਸਰ ਹੈਗਾ ਉਹ ਜ਼ਰੂਰ ਸਭ ਤੋਂ ਜ਼ਿਆਦਾ ਪੰਜਾਬ ਤੇ ਦੇਖਣ ਨੂੰ ਮਿਲਦਾ। ਤੇ ਅਸੀਂ ਤਾਂ ਇਹ ਕਾਮਨਾ ਕਰਦੇ ਹਾਂ ਕਿ ਜਿਹੜੀ ਜੋ ਪਿਛਲੇ ਦਿਨੀ ਹੋਇਆ ਸੀ ਉਹ ਅਜਿਹਾ ਨਾ ਕਦੇ ਵੀ ਹੋਵੇ, ਕਿਉਂਕਿ ਜਿਨ੍ਹਾਂ ਦੇ ਘਰ ਉਸ ਸਮੇਂ ਉੱਜੜ ਗਏ, ਜਿਹੜੇ ਉਸ ਸਮੇਂ ਜਿਨ੍ਹਾਂ ਦੀ ਜ਼ਮੀਨਾਂ, ਜਿਨ੍ਹਾਂ ਦੀ ਬੀਜੀ ਬਿਜਾਈ ਜਿਹੜੀ ਫਸਲ ਉਹ ਬਰਬਾਦ ਹੋਈ ਸੀ, ਉਹਨਾਂ ਦੀ ਭਰਪਾਈ ਅੱਜ ਤੱਕ ਜਿਹੜੀ ਕਿ ਨਹੀਂ ਹੋ ਸਕੀ। ਤੇ ਇਹ ਤਸਵੀਰ ਇਸ ਸਮੇਂ ਦੀ ਅਸੀਂ ਤੁਹਾਡੇ ਨਾਲ ਲੇਕ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਕੁਝ ਲੋਕ, ਹਾਲਾਂਕਿ ਸਵੇਰ ਦਾ ਸਮਾਂ ਹੈਗਾ, ਜ਼ਿਆਦਾ ਕੋਈ ਲੋਕ ਨਹੀਂ ਹੈਗੇ, ਪਰ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ ਜ਼ਰੂਰ ਅਸੀਂ ਦਿਖਾ ਰਹੇ ਹਾਂ। ਇਸ ਸਾਈਡ ਵੀ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ ਕਾਫੀ ਹੱਦ ਵਿੱਚ ਜਿਹੜਾ ਵਧਿਆ ਹੋਇਆ। ਸੋ ਹਰ ਇੱਕ ਅਪਡੇਟ ਲਈ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, chandigarh.